ਨਮਸਕਾਰ ਜੀ, welcome Samana Today news. ਅੱਜ ਸਮਾਣਾ ਦੀਆਂ ਦੁਕਾਨਾਂ ਤੋਂ ਕੱਦੂ ਦੀ ਸਬਜ਼ੀ ਖਰੀਦ ਕੇ ਲੈ ਗਏ ਲੋਕ। ਜਦ ਘਰ ਜਾ ਕੇ ਸਬਜ਼ੀ ਤਿਆਰ ਕੀਤੀ ਗਈ ਤਾਂ ਬਿਲਕੁਲ ਕੌੜੀ ਨਿਕਲੀ। ਕਈ ਲੋਕਾਂ ਵੱਲੋਂ ਇਸ ਸਬਜ਼ੀ ਵਿੱਚ ਦੁੱਧ ਪਾ ਕੇ ਵੀ ਤਿਆਰ ਕੀਤੀ ਗਈ, ਉਹ ਵੀ ਬਿਲਕੁਲ ਕੌੜੀ ਨਿਕਲੀ। ਸਭ ਲੋਕ ਜ਼ਹਿਰ ਖਾਣ ਲਈ ਮਜਬੂਰ ਹਨ। ਇਮਾਮਗੜ੍ਹ ਮਹੱਲੇ ਦੀ ਸੰਦੀਪ ਕੌਰ ਨੇ ਦੱਸਿਆ ਕਿ ਮੇਰੇ ਪਤੀ ਬਿਜਲੀ ਬੋਰਡ ਵਿੱਚ ਮੁਲਾਜ਼ਮ ਹਨ। ਜਦੋਂ ਮੈਂ ਸਵੇਰੇ ਸੱਤ ਵਜੇ ਸਬਜ਼ੀ ਲੈ ਕੇ ਦੁਕਾਨ ਤੋਂ ਘਰ ਆਈ, ਜਦ ਸਬਜ਼ੀ ਤਿਆਰ ਕੀਤੀ ਗਈ ਤਾਂ ਬਿਲਕੁਲ ਕੌੜੀ ਸੀ, ਵੀ ਖਾਣ ਦੇ ਬਿਲਕੁਲ ਲਾਇਕ ਨਹੀਂ ਸੀ। ਸੰਦੀਪ ਕੌਰ ਨੇ ਸਿਵਲ ਹਸਪਤਾਲ ਦੇ ਡਾਕਟਰ ਨੂੰ ਸੈਂਪਲ ਲੈਣ ਲਈ ਕਿਹਾ। ਨਾ ਹਸਪਤਾਲ ਦੇ ਡਾਕਟਰ, ਨਾ ਖੇਤੀਬਾੜੀ ਵਿਭਾਗ ਦੇ ਮਹਿਕਮਾ ਤੇ ਨਾ ਬਾਗਬਾਨੀ ਵਿਭਾਗ ਦੇ ਮਹਿਕਮਾ ਇਸ ਪਾਸੇ ਧਿਆਨ ਦੇ ਰਹੇ ਹਨ। ਲੋਕਾਂ ਦੀ ਸਿਹਤ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਸਿਵਲ ਹਸਪਤਾਲ ਦੇ ਡਾਕਟਰ ਜੈਤਿਨ ਡਾਗ ਨੇ ਕਿਹਾ ਕਿ ਐਸੀਆਂ ਸਬਜ਼ੀਆਂ ਖਾਣ ਨਾਲ ਹੈਜ਼ਾ, ਉਲਟੀ, ਦਸਤ ਵਰਗੀਆਂ ਬਿਮਾਰੀਆਂ ਫੈਲ ਸਕਦੀਆਂ ਹਨ। ਲੋੜ ਹੈ ਕਿਸਾਨ ਭਰਾਵਾਂ ਨੂੰ ਕਿ ਉਹ ਕੱਦੂ ਦੀ ਸਬਜ਼ੀ ਤੇ ਟੀਕੇ ਦੀ ਵਰਤੋਂ ਨਾ ਕੀਤੀ ਜਾਵੇ, ਨਾ ਜ਼ਹਿਰੀਲੀ ਦਵਾਈਆਂ ਦੀ ਵਰਤੋਂ ਕੀਤੀ ਜਾਵੇ। ਸਮਾਣਾ ਤੋਂ Kailash Sharma, ਨੂਰੀ ਬਾਂਸਲ ਦੀ ਰਿਪੋਰਟ।
ਮੇਰਾ ਨਾਮ ਸੰਦੀਪ ਕੌਰ ਜੀ।
ਸੰਦੀਪ ਕੌਰ ਜੀ, ਇਹ ਸਬਜ਼ੀ 'ਚ ਕਿਵੇਂ ਤੁਸੀਂ ਕਹਿ ਰਹੇ ਹੋ ਇਹਦੇ ਵਿੱਚ ਜ਼ਹਿਰ ਬਣ ਗਏ?
ਇਸ ਹਾਂਜੀ, ਇਹ ਸਵੇਰੇ ਸਬਜ਼ੀ ਲੈ ਕੇ ਆਏ ਤੇ ਮੇਰੇ ਹਸਬੈਂਡ ਡਿਊਟੀ ਤੇ ਜਾਣਾ ਸੀ ਜੀ ਉਹਨਾਂ ਨੇ, ਕਲਾਰਾਂ ਡਿਊਟੀਆਂ ਲਾਈਨਮੈਨ ਨੇ। ਜਦ ਇਹ ਸਬਜ਼ੀ ਬਣਾਈ ਅਸੀਂ ਨੇ, ਜਦ ਉਹਨਾਂ ਨੇ ਮੈਂ ਬਣਾਤੀ ਦੁੱਧ ਪਾ ਕੇ ਸਬਜ਼ੀ, ਅਸੀਂ ਦੁੱਧ ਪਾ ਕੇ ਬਣਾਉਂਦੇ ਆ। ਜਦ ਇਹ ਸਬਜ਼ੀ ਬਣਾਈ, ਉਹਦੇ ਵਿੱਚ ਜਦ ਉਹਨਾਂ ਨੇ ਇੱਕ ਬੁਰਕੀ ਲਗਾਈ, ਜਮੀ ਜ਼ਹਿਰ, ਦੂਜੀ ਲਗਾਈ ਜ਼ਹਿਰ। ਕਹਿੰਦਾ ਕੀ ਗੱਲ? ਉਸ ਤੋਂ ਬਾਅਦ ਮੈਂ ਕਿਹਾ ਤੁਸੀਂ ਹੋਰ ਨਾ ਖਾਓ, ਪਹਿਲਾਂ ਮੈਨੂੰ ਟੈਸਟ ਕਰਨ ਦਿਓ। ਜਦ ਮੈਂ ਆਪ ਟੈਸਟ ਕੀਤੀ, ਇਸ ਤੋਂ ਬਾਅਦ ਉਦੋਂ ਵੀ ਜ਼ਿਆਦਾ ਜ਼ਹਿਰ ਹੋਈ ਪਈ ਆ। ਆਹ ਕੁਦਰਤੀ ਤਿੰਨ ਫਾੜੀਆਂ ਰਹੀਆਂ ਹੋਈਆਂ ਨੇ ਵਿੱਚ। ਜਦ ਮੈਂ ਧੋਈ ਇਹ, ਜਦ ਕੁਦਰਤੀ ਤਿੰਨ ਫਾੜੀਆਂ, ਇਹਨਾਂ ਵਿੱਚੋਂ ਇੱਕ ਫਾੜੀ ਮੈਂ ਫੇਰ ਦੁਬਾਰਾ ਟੈਸਟ ਕੀਤੀ ਹੈ। ਮੈਂ ਦੇਖਿਆ ਵੀ ਕੋਈ ਕਿਸੇ ਚੀਜ਼ 'ਚ ਹੋਰ ਤਾਂ ਨਹੀਂ ਵੀ ਕੋਈ ਜ਼ਹਿਰ ਹੋਵੇ ਇਹਦੇ ਵਿੱਚ ਆ, ਬਾਕੀ ਉਹ ਜ਼ਹਿਰ ਬਣੀ ਪਈ ਆ ਸਬਜ਼ੀ। ਜੇ ਖਾਵਾਂਗੇ ਜੀ ਅਸੀਂ, ਉਹਨਾਂ ਨੂੰ ਉਲਟੀ ਆ ਜਾਂਦੀ। ਬੱਤ ਲੈਂਦੇ ਲੈਂਦੇ ਉਹ ਡਿਊਟੀ ਤੇ ਗਏ ਨੇ। ਉਸ ਤੋਂ ਬਾਅਦ ਮੈਂ ਪਨੀਰ ਦੀ ਸਬਜ਼ੀ ਬਣਾਈ ਆ, ਆਹ ਪਈ ਆ ਉਹ ਵੀ।
ਨਹੀਂ, ਫਿਰ ਕੱਦੂ ਕਿੱਥੋਂ ਲਿੱਤੇ ਸੀ ਇਹ?
ਇਹ ਕੱਦੂ ਗਾਂਧੀ ਗਰਾਊਂਡ ਚੋਂ, ਜਿੱਥੇ ਜਲੇਬੀ ਵਾਲੀ ਦੁਕਾਨ, ਵੱਡੀ ਦੁਕਾਨ ਆ ਜੀ, ਉੱਥੇ ਦੁਕਾਨ ਤੋਂ ਲੈਤੀ ਆ। ਵੀ ਮੂਹਰੇ ਜਲੇਬੀਆਂ ਬਣਦੇ ਨੇ, ਉਹਦੇ ਨਾਲ ਦੁਕਾਨ ਆ ਜੀ, ਜਿੱਥੋਂ ਇਹ ਲੈ ਕੇ ਆਏ ਨੇ। ਸੱਠ ਰੁਪਏ ਕਿਲੋ ਕੱਦੂ ਲੈ ਕੇ ਆਏ ਨੇ, ਅੱਲਾ ਸੀ ਜੀ। ਇਹਨੇ ਜ਼ਹਿਰ ਖਵਾ ਰਹੇ ਨੇ ਸਾਨੂੰ। ਸਾਡਾ ਕੀ ਬਣੂਗਾ ਲੋਕਾਂ ਦਾ ਜੇ ਅਸੀਂ ਜ਼ਹਿਰ ਖਾ ਰਹੇ ਹਾਂ? ਅਸੀਂ ਕਿਹੜਾ ਕੋਈ ਫਰੀ ਦੀ ਖਾ ਰਹੇ ਹਾਂ? ਅਸੀਂ ਦੁਕਾਨ ਤੋਂ ਸਬਜ਼ੀ ਲੈ ਕੇ ਆਏ ਜੀ, ਬਹੁਤ ਜ਼ਿਆਦਾ ਜ਼ਹਿਰ ਆ।
ਕੀ ਹੋ ਸਕਦਾ ਕਿਸੇ ਨੇ ਟੀਕੇ ਲਾ ਰੱਖੇ ਹੋਏ ਜਾਂ ਕੋਈ?
ਹਾਂਜੀ ਹਾਂਜੀ, ਇਹ ਜ਼ਹਿਰ ਦੇ ਟੀਕੇ ਲਗਾਏ ਹੋਏ ਨੇ। ਇਹ ਕੀ ਪਤਾ ਦੁਕਾਨ ਵਾਲੇ ਨੇ ਲਗਾਏ ਨੇ ਜਾਂ ਉਹ ਬਾਹਰੋਂ ਆਏ ਨੇ ਲੱਗ ਕੇ, ਇਹ ਸਾਨੂੰ ਕੁਝ ਨਹੀਂ ਪਤਾ ਜੀ, ਪਰ ਇਹ ਪੂਰੀ ਜ਼ਹਿਰ ਆ ਸਬਜ਼ੀ ਖਾਣ।
ਕਰ ਸੀਗਾ ਹੁਣ ਕੀ।
ਉਹਨਾਂ ਉਹਦੇ ਰਿਕਾਰਡ में ਜਮਾ ਲਿਖਿਆ ਹੋਇਆ?
ਨਹੀਂ ਨਹੀਂ, ਉਹ ਤਾਂ ਰਿਕਾਰਡ ਤਾਂ ਉਹਨਾਂ ਕੋਲ ਹੋਏਗਾ ਜੀ, ਉਹ ਤਾਂ ਆੜ੍ਹਤੀਆਂ ਕੋਲ ਰਿਕਾਰਡ ਹੋਏਗਾ ਵੀ ਕਿਹੜੇ ਜ਼ਿਮੀਂਦਾਰ ਦਾ ਸੀਗਾ, ਕਿੱਥੋਂ ਲਿਆਇਆ ਸੀਗਾ।
ਮਾਰਕੀਟ ਕਮੇਟੀ ਕੋਲ ਤਾਂ ਰਿਕਾਰਡ ਹੋਣਾ।
ਹਾਂ, ਉਹਨਾਂ ਕੋਲ ਹੋਏਗਾ।
ਤੁਸੀਂ ਕਿੱਥੋਂ ਖਰੀਦੀ, ਕੀ ਨਾਮ ਹੈ ਉਸ ਦਾ ਖਰੀਦੀ ਖਰੀਦੇ?
ਅਸੀਂ ਖਰੀਦੀ ਹੈ ਜੀ ਇਹ ਆਪਣੇ ਅਹ, ਹਰਸੀ ਦੁਕਾਨ ਤੋਂ, ਡੀਐਫਸੀ ਦੁਰਗਾ ਫਰੂਟ ਕੰਪਨੀ ਤੋਂ। ਇਹ ਤੇ ਹੋਰ ਵੀ ਕੀ ਆ ਰਹੇ ਨੇ, ਲੇਕਿਨ ਇਹ ਵਧੀਆ ਹੁੰਦਾ, ਇਹ ਕੱਚਾ ਹੁੰਦਾ।
ਦਾਲ ਪਾ ਕੇ ਬਣਾਇਆ, ਇੱਕ ਉਹ ਸਿੰਪਲ ਬਣਾਇਆ ਜੀ। ਦੋਨੇ ਐਸੀ ਜ਼ਹਿਰ ਬਣੀ ਨਾ, ਖਾਣ ਤੇ ਕਿਸੇ ਦਾ ਦਿਲ ਨਹੀਂ ਕਰਿਆ, ਡੋਲ ਲਈ ਹੈ।
ਤੇ ਮੰਨ ਲਓ ਕਿੰਨੀ ਖਤਰਨਾਕ ਹੈ ਲੋਕਾਂ ਵਾਸਤੇ?
ਇਹ ਤਾਂ ਜੀ ਬਹੁਤ ਜ਼ਿਆਦਾ ਖਤਰਨਾਕ ਹੈ ਜੀ ਸਬਜ਼ੀ, ਇਹ ਤਾਂ ਬਹੁਤ ਜ਼ਿਆਦਾ ਖਤਰਨਾਕ ਹੈ।
ਜ਼ਹਿਰ ਖਾ ਰਿਹਾ ਵੀਰੇ ਆਪਾਂ।
ਇਹ ਤਾਂ ਜ਼ਹਿਰ ਹੈ ਜੀ, ਨਿਰੀ ਜ਼ਹਿਰ। ਹਾਂਜੀ।
ਇਹ ਵੀ ਕੁਦਰਤ ਇੰਨੀ ਕੁ ਰਹਿ ਗਈ ਆ ਪਈ ਆ ਜ਼ਹਿਰ ਮੇਰੇ ਲਈ।
ਅੱਜ ਕੱਲ੍ਹ ਜਿਹੜੀ ਸਬਜ਼ੀਆਂ ਆ ਰਹੀਆਂ ਹੈ, ਇੱਕ ਤਾਂ ਪਾਣੀ ਜੇ ਪ੍ਰੋਪਰ ਨਹੀਂ ਹੈ ਤਾਂ ਅੱਜ ਕੱਲ੍ਹ ਨਾ ਡਾਇਰੀਆ ਦੇ ਕਾਫੀ ਕੇਸਿਸ ਆ ਰਹੇ ਹੈਗੇ, ਜਿਸ ਕਰਕੇ ਪੇਟ ਦੀ ਬਿਮਾਰੀਆਂ ਬੜੀ ਵੱਧ ਰਹੀ ਹੈਗੀਆਂ, ਉਲਟੀਆਂ ਵਗੈਰਾ ਹੈ, ਟੱਟੀਆਂ ਵਗੈਰਾ ਹੈਗਾ, ਬੁਖਾਰ ਦੇ ਕੇਸਿਸ ਕਾਫੀ ਆ ਰਹੇ ਹੈ। ਅਤੇ ਜ਼ਿਆਦਾ ਆਪਾਂ ਨੂੰ ਕੈਮੀਕਲ ਫਰਟੀਲਾਈਜ਼ਰਸ ਦੀ ਵੀ ਇਸਤੇਮਾਲ ਨਹੀਂ ਕਰਨਾ ਚਾਹੀਦਾ, ਜਿਨ੍ਹਾਂ ਦੇ ਨਾਲ ਕੈਂਸਰ ਦਾ ਵੀ ਰਿਸਕ ਵੱਧ ਜਾਂਦਾ ਹੈਗਾ।
ਪਰ ਕਸਟਮਰ ਤਾਂ ਬਾਜ਼ਾਰ ਤੇ ਹੀ ਹੋਵੇ, ਦੇਖੋ ਦੁਕਾਨ ਤੇ ਤੁਸੀਂ ਵੀ ਹੋਗੇ, ਮੈਂ ਵੀ ਹੋਗੇ, ਬਾਜ਼ਾਰ ਤੇ ਲਿਆਵਾਂ।
ਤਾਂ ਆਪਾਂ ਨੂੰ ਔਰਗੈਨਿਕ ਜਿਹੜੀ ਹੈਗੀਆਂ ਸਬਜ਼ੀਆਂ, ਉਹਨਾਂ ਦੀ ਵਰਤੋਂ ਕੋਸ਼ਿਸ਼ ਕਰਨੀ ਚਾਹੀਦੀ ਹੈ। ਜੇ ਉਹ ਅਵੇਲੇਬਲ ਹੋਣ ਤਾਂ ਉਹ ਯੂਜ਼ ਕਰਨੀ ਚਾਹੀਦੀ ਹੈਗੀਆਂ, ਜੇ ਮਿਲ ਜਾਣ ਆਪਾਂ ਨੂੰ ਤਾਂ।
ਤੇ ਇਹ ਜਿਹੜੀ ਇਸ ਤਰ੍ਹਾਂ ਜ਼ਹਿਰੀਲੀ ਮਤਲਬ ਸਬਜ਼ੀ ਬਣੀ ਹੈ, ਕਿੰਨੀ ਖਤਰਨਾਕ, ਪਰਿਵਾਰ ਖਾਂਦਾ ਕਿੰਨਾ ਨੁਕਸਾਨ ਕਰ ਸਕਦਾ?
ਫੂਡ ਪੁਆਇਜ਼ਨਿੰਗ ਹੋ ਸਕਦੀ ਹੈਗੀਆਂ, ਉਸ ਕਰਕੇ ਹੈਜਾ, ਡਾਇਰੀਆ ਵਗੈਰਾ, ਬੀ ਪੀ ਫਾਲ, ਇਹ ਚੀਜ਼ਾਂ ਦੀ ਪ੍ਰੋਬਲਮ ਆ ਸਕਦੀ ਹੈਗੀ ਇਹਨਾਂ ਦੇ ਨਾਲ।
ਠੀਕ।